ਲੋਕ ਸਭਾ ਚੋਣਾਂ ਦੇ ਦੌਰਾਨ ਸਿਆਸੀ ਉਥਲ-ਪੁਥਲ ਹੋ ਰਹੀ ਹੈ, ਕੋਈ ਨਾਰਾਜ਼ ਹੋ ਰਿਹਾ ਹੈ, ਕੋਈ ਪਾਰਟੀ ਛੱਡ ਰਿਹਾ ਹੈ ਤੇ ਕੋਈ ਕੋਈ ਪਾਰਟੀ ਜੁਆਇਨ ਕਰ ਰਿਹਾ ਹੈ। ਇਸੇ ਤਰ੍ਹਾਂ shiromani akali dal ਦੇ ਅੰਦਰ ਪੰਜ ਛੇ ਸਾਲ ਬਾਅਦ ਘਰ ਵਾਪਸੀ ਜਦੋਂ ਢੀਂਡਸਾ ਦਲ ਨੇ ਕੀਤੀ, shiromani akali dal ਚ ਰਲੇਵਾਂ ਕੀਤਾ shiromani akali dal ਸੰਯੁਕਤ ਪਾਰਟੀ ਦਾ, ਤਾਂ ਫਿਰ ਵੀ ਸਭ ਕੁਝ ਠੀਕ ਨਹੀਂ ਰਿਹਾ, ਕਿਉਂਕਿ ਸੰਗਰੂਰ ਲੋਕ ਸਭਾ ਹਲਕੇ ਦਾ ਪ੍ਰੋਮਿਸ ਕੀਤਾ ਗਿਆ, ਕਿਉਂਕਿ ਇਸ ਤੋਂ ਪਹਿਲਾਂ ਇਕਬਾਲ ਸਿੰਘ ਝੁੰਦਾ ਦਾਅਵੇਦਾਰ ਸੀ, ਤਾਂ ਸੁਖਬੀਰ ਸਿੰਘ ਬਾਦਲ ਨੇ ਉਸ ਵੇਲੇ ਇਹ ਕਿਹਾ ਸੀ ਕਿ ਮੈਂ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰਾਂਗਾ, ਤੁਸੀਂ ਚਿੰਤਾ ਨਾ ਕਰੋ। ਪਰ ਜਦੋਂ ਟਿਕਟਾਂ ਅਨਾਉਂਸ ਹੋਈਆਂ ਤੇ ਉਹਨਾਂ ਵਿੱਚੋਂ shiromani akali dal ਦੀ ਪਹਿਲੀ ਸੂਚੀ ਦੇ ਵਿੱਚ ਸੰਗਰੂਰ ਲੋਕ ਸਭਾ ਹਲਕਾ ਵੀ ਸੀ, ਜਿਸ ਤੋਂ ਉਮੀਦਵਾਰ ਬਣਾ ਦਿੱਤੇ ਗਏ ਇਕਬਾਲ ਸਿੰਘ ਝੁੰਦਾ, ਸੀਨੀਅਰ akali dal ਦੇ ਆਗੂ। ਪਰ ਉੱਥੇ ਹੀ parminder singh dhindsa ਵੀ ਦਾਅਵੇਦਾਰ ਮੰਨੇ ਜਾ ਰਹੇ ਸੀ ਔਰ ਸਾਰਿਆਂ ਨੂੰ ਉਮੀਦ ਸੀ ਕਿ ਇੱਥੇ ਮਜ਼ਬੂਤ ਦਾਅਵੇਦਾਰ parminder singh dhindsa ਹੀ ਨੇ। ਪਰ ਜਦੋਂ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ ਤਾਂ ਫਿਰ ਨਾਰਾਜ਼ਗੀ ਹੋਣੀ ਸੁਭਾਵਿਕ ਸੀ। ਫਿਰ ਢੀਂਡਸਾ ਦਲ ਦੇ ਘਰ ਜਿਹੜੀਆਂ ਬੈਠਕਾਂ ਹੋਣ ਲੱਗੀਆਂ, ਢੀਂਡਸਾ ਦੇ ਨਾਲ ਜਿਹੜੇ ਖਾਸ ਕਰਕੇ ਬਰਨਾਲਾ ਪਰਿਵਾਰ ਹੈ ਉਹ ਵੀ ਉਹਨਾਂ ਦੇ ਨਾਲ ਆ ਜਾਂਦਾ। ਹੋਰ ਕਈ ਸੀਨੀਅਰ ਆਗੂ ਢੀਂਡਸਾ ਪਰਿਵਾਰ ਦੇ ਘਰ ਚੰਡੀਗੜ੍ਹ ਦੀ ਰਿਹਾਇਸ਼ ਦੇ ਵਿੱਚ ਜਦੋਂ ਮੀਟਿੰਗ ਕਰਦੇ ਨੇ, ਮੰਥਨ ਹੋ ਰਿਹਾ ਹੁੰਦਾ, ਤਾਂ ਖਬਰਾਂ ਦੇ ਜ਼ਰੀਏ ਜਦੋਂ ਸੁਖਬੀਰ ਸਿੰਘ ਬਾਦਲ ਤੱਕ ਇਹ ਗੱਲ ਪੁੱਜਦੀ ਹੈ ਤਾਂ ਵੱਖ-ਵੱਖ ਥਾਵਾਂ ਤੇ ਪਹਿਲਾਂ ਹੀ ਚੋਣ ਪ੍ਰਚਾਰ 'ਚ ਰੁੱਝੇ ਹੋਏ ਆ ਪੰਜਾਬ ਬਚਾਓ ਯਾਤਰਾ 'ਚ, ਪਰ ਉਹ ਬਾਕੀ ਸਾਰੇ ਰੁਝੇਵੇਂ ਛੱਡਦੇ ਹੋਏ ਪਹੁੰਚ ਜਾਂਦੇ ਆ ਢੀਂਡਸਾ ਪਰਿਵਾਰ ਦੇ ਘਰ। ਫਿਰ ਤਕਰੀਬਨ ਤਕਰੀਬਨ ਜਿੱਥੇ parminder singh dhindsa ਵੀ ਨਹੀਂ ਸੀ, ਬੰਦ ਕਮਰੇ 'ਚ ਤਕਰੀਬਨ ਪੰਦਰਾਂ ਕੁ ਮਿੰਟ ਹੀ ਮੁਲਾਕਾਤ ਹੋ ਸਕੀ ਹੈ ਸੁਖਦੇਵ ਸਿੰਘ ਢੀਂਡਸਾ ਤੇ ਸੁਖਬੀਰ ਸਿੰਘ ਬਾਦਲ ਦੀ। ਉਹਨਾਂ ਪੰਦਰਾਂ ਮਿੰਟਾਂ ਦੇ ਵਿੱਚ ਗੱਲਬਾਤ ਕੀ ਹੋਈ, ਸਾਰੀ ਦੀ ਸਾਰੀ ਗੱਲਬਾਤ ਜਿਹੜੀ ਬਾਹਰ ਇਸ ਕਰਕੇ ਨਹੀਂ ਆਈ ਕਿਉਂਕਿ ਨਾ ਤਾਂ ਇਸ ਤੋਂ ਬਾਅਦ ਮੀਡੀਆ ਦੇ ਨਾਲ ਮੁਖਾਤਬ ਹੋਏ ਸੁਖਦੇਵ ਸਿੰਘ ਢੀਂਡਸਾ ਤੇ ਨਾ parminder singh dhindsa ਤੇ ਨਾ ਹੀ ਸੁਖਬੀਰ ਸਿੰਘ ਬਾਦਲ। ਇਸ ਕਰਕੇ ਉਹ ਬਹੁਤੀ ਗੱਲਬਾਤ ਅੰਦਰਲੀ ਹੋਈ ਬਾਹਰ ਨਹੀਂ ਆਈ, ਪਰ ਕੁਝ ਗੱਲਾਂ ਜਿਹੜੀਆਂ ਬਾਹਰ ਆਈਆਂ ਨੇ ਇਸ ਰਿਪੋਰਟ ਦੇ ਜ਼ਰੀਏ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਢੀਂਡਸਾ ਦਲ ਨੇ ਹੁਣ ਫੈਸਲਾ ਕੀ ਲਿਆ, ਅਗਲਾ ਰਣਨੀਤੀ ਕੀ ਹੈ, ਕਿਉਂਕਿ ਕਿਆਸ ਅਰਾਈਆਂ ਸੀ ਕਿ ਨਾਰਾਜ਼ਗੀ ਦੇ ਚੱਲਦਿਆਂ ਆਪਣੇ ਵਰਕਰਾਂ ਦੇ ਨਾਲ, ਆਪਣੇ ਲੀਡਰਾਂ ਦੇ ਨਾਲ, ਜਿਹੜੇ ਕਰੀਬੀ ਨੇ ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਕੋਈ ਵੱਡਾ ਫੈਸਲਾ ਲੈ ਸਕਦੇ ਨੇ। ਕਿਤੇ ਇਹ ਨਾ ਹੋਵੇ ਕਿ ਆਉਣ ਵਾਲੀਆਂ ਪੰਜਾਬ ਵਿਧਾਨ ਸਭਾ ਦੀਆਂ ਜਿਹੜੀਆਂ ਚੋਣਾਂ ਵੀਹ ਸੌ ਸਤਾਈ ਤੱਕ ਫਿਰ ਢੀਂਡਸਾ ਦਲ ਆਪਣੇ ਪੱਧਰ ਦੇ ਉੱਤੇ ਜਿਹੜੀ ਆ ਵਿਉਂਤਬੰਦੀ ਕਰੇ ਤੇ shiromani akali dal ਖਾਸ ਕਰਕੇ ਬਾਦਲ ਧੜਾ ਜਿਹੜਾ ਉਸ ਨੂੰ ਨੁਕਸਾਨ ਪਹੁੰਚਾ ਦੇਵੇ। ਇਸੇ ਖਦਸ਼ੇ ਨੂੰ, ਇਸੇ ਡਰ ਨੂੰ ਧਿਆਨ ਵਿੱਚ ਰੱਖਦੇ ਹੋਇਆਂ ਸੁਖਬੀਰ ਸਿੰਘ ਬਾਦਲ ਨੇ ਜ਼ਿਆਦਾ ਦੇਰ ਨਹੀਂ ਲਾਈ ਤੇ ਢੀਂਡਸਾ ਪਰਿਵਾਰ ਦੇ ਘਰ ਪਹੁੰਚ ਗਏ। ਉੱਥੇ ਮੀਟਿੰਗ ਵੀ ਹੋਈ, ਹਾਲਾਂਕਿ ਤਲਖੀ ਭਰੇ ਸ਼ਬਦਾਂ ਦੇ ਵਿੱਚ ਵੀ ਗੱਲਾਂ ਜਿਹੜੀਆਂ ਨੇ ਉੱਥੇ ਦੱਸੀਆਂ ਜਾਂਦੀਆਂ ਨੇ ਕਿ ਅੰਦਰ ਹੋਈਆਂ ਨੇ, ਕਿਉਂਕਿ ਜਿਹੜੇ ਵਰਕਰ ਸੀ ਜਿਹੜੇ ਢੀਂਡਸਾ ਪਰਿਵਾਰ ਦੇ ਨਾਲ ਤਾਲੁਕ ਰੱਖਦੇ ਨੇ, ਸੰਬੰਧ ਰੱਖਦੇ ਨੇ, ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਉਲਾਂਭੇ ਵੀ ਦਿੱਤੇ ਕਿ ਤੁਸੀਂ ਚੰਗੀ ਨਹੀਂ ਕੀਤੀ, ਤੁਸੀਂ ਕਹਿ ਕੇ ਟਿਕਟ ਦੇਣ ਦਾ ਤੇ ਉਸ ਤੋਂ ਬਾਅਦ ਫਿਰ ਟਿਕਟ ਕਿਸੇ ਹੋਰ ਦੇ ਹੱਥ ਫੜਾ ਦਿੱਤੀ, ਇਹ ਠੀਕ ਨਹੀਂ ਹੈ। ਇਸ ਕਰਕੇ ਨਾਰਾਜ਼ਗੀਆਂ ਹੁੰਦੀਆਂ ਰਹੀਆਂ। ਪਰ ਇਹ ਸਾਰੇ ਮਸਲੇ ਤੋਂ ਬਾਵਜੂਦ ਵੀ ਢੀਂਡਸਾ ਪਰਿਵਾਰ ਦੇ ਵਿੱਚ, ਕਿਉਂਕਿ ਉਹਨਾਂ ਨੇ ਸ਼ਾਂਤ ਕੀਤਾ, ਫਿਰ ਦੱਸਿਆ ਜਾਂਦਾ ਸੁਖਦੇਵ ਸਿੰਘ ਢੀਂਡਸਾ ਨੇ ਆਪਣੇ ਲਹਿਜੇ ਦੇ ਵਿੱਚ, ਕਿਉਂਕਿ ਮਰਹੂਮ ਆਗੂ ਪ੍ਰਕਾਸ਼ ਸਿੰਘ ਬਾਦਲ ਦੇ ਬਿਲਕੁਲ ਕਰੀਬੀ ਸੁਖਦੇਵ ਸਿੰਘ ਢੀਂਡਸਾ ਉਹਨਾਂ ਵੇਲਿਆਂ ਦੇ ਵਿੱਚ ਕੰਮ ਕਰਦੇ ਰਹੇ ਨੇ ਤੇ ਸੁਖਬੀਰ ਸਿੰਘ ਬਾਦਲ ਇਸ ਕਰਕੇ ਸੁਖਦੇਵ ਸਿੰਘ ਢੀਂਡਸਾ ਦੇ ਨਾਲ ਸਤਿਕਾਰ ਵਜੋਂ ਪੇਸ਼ ਵੀ ਦੱਸੇ ਜਾਂਦੇ ਨੇ ਕਿ ਆਉਂਦੇ ਰਹੇ ਨੇ ਤੇ ਹੁਣ ਵੀ ਆਏ, ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਪ੍ਰਕਾਸ਼ ਸਿੰਘ ਬਾਦਲ ਦੇ ਵੇਲੇ ਸੁਖਦੇਵ ਸਿੰਘ ਢੀਂਡਸਾ ਵਰਗੇ ਆਗੂਆਂ ਨੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕੀਤਾ, ਇਸੇ ਕਰਕੇ ਉਹਨਾਂ ਦੇ ਸਤਿਕਾਰ ਦੇ ਵਜੋਂ ਉਹਨਾਂ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ। ਪਰ ਜਿੱਥੇ ਢੀਂਡਸਾ ਪਰਿਵਾਰ ਖੁਦ ਤਲਖੀ ਭਰੇ ਰੂਪ ਵਿੱਚ ਸੁਖਬੀਰ ਸਿੰਘ ਬਾਦਲ ਨਾਲ ਪੇਸ਼ ਨਹੀਂ ਆਇਆ, ਉੱਥੇ ਉਹਨਾਂ ਦੇ ਸਮਰਥਕ ਜ਼ਰੂਰ ਆ ਰਹੇ ਸਨ। ਪਰ ਉਹਨਾਂ ਨੂੰ ਸ਼ਾਂਤ ਕਰਨ ਦੇ ਲਈ ਦੱਸਿਆ ਜਾਂਦਾ ਹੈ ਕਿ ਸੁਖਦੇਵ ਸਿੰਘ ਢੀਂਡਸਾ ਨੇ ਫਿਰ ਉਹਨਾਂ ਨੂੰ ਸਮਝਾਇਆ ਕਿ ਕੋਈ ਗੱਲ ਨਹੀਂ, ਜੇਕਰ ਟਿਕਟ ਕੱਟੀ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਰਲ ਮਿਲ ਕੇ ਹੋਰ ਮਜ਼ਬੂਤ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਨੂੰ, ਕਿਉਂਕਿ ਵਾਪਸ ਆਉਣ ਦਾ ਕਾਰਨ ਵੀ ਸੁਖਦੇਵ ਸਿੰਘ ਢੀਂਡਸਾ ਨੇ ਹੀ ਦੱਸਿਆ ਸੀ ਕਿ ਅਸੀਂ ਖਿੰਡ ਪੁੰਡ ਜਦੋਂ ਜਾਂਦੇ ਹਾਂ ਤਾਂ ਫਿਰ ਸਾਡੀ ਖੇਤਰੀ ਪਾਰਟੀ ਕਮਜ਼ੋਰ ਹੋ ਜਾਂਦੀ ਹੈ। ਤਾਂ ਹੁਣ ਸੁਖਦੇਵ ਸਿੰਘ ਢੀਂਡਸਾ ਨੇ ਆਪਣੇ ਪੁੱਤਰ ਦੇ ਨਾਲ ਸਲਾਹ ਮਸ਼ਵਰਾ ਕਰਕੇ parminder singh dhindsa ਦੇ ਨਾਲ ਇਹ ਫੈਸਲਾ ਲਿਆ ਤੇ ਆਪਣੇ ਜਿਹੜੇ ਕਰੀਬੀ ਆਗੂ ਨੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਤੋਂ ਟਸ ਤੋਂ ਮਸ ਨਹੀਂ ਹੋਵਾਂਗੇ, ਹੁਣ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਨਹੀਂ ਅਸੀਂ ਜਾ ਰਹੇ, ਕਿਉਂਕਿ ਗੱਲਾਂ ਹੋ ਰਹੀਆਂ ਸੀ ਕਿ ਜੇਕਰ ਨਾਰਾਜ਼ਗੀ ਹੈ ਤਾਂ ਫਿਰ ਕਿਤੇ ਅੰਦਰ ਖਾਤੇ ਭਾਜਪਾ ਦੀ ਮਦਦ ਨਾ ਕਰ ਦੇਵੇ ਢੀਂਡਸਾ ਦਲ ਸੰਗਰੂਰ ਲੋਕ ਸਭਾ ਹਲਕੇ ਤੇ ਖਾਸ ਕਰਕੇ ਜਾਂ ਹੋਰਨਾਂ ਥਾਵਾਂ ਤੇ, ਕਿਉਂਕਿ ਫਰੀਦਕੋਟ ਦੇ ਵਿੱਚ ਵੀ ਬੀਬੀ ਗੁਲਸ਼ਨ ਕੌਰ ਦੀ ਉਮੀਦ ਬਣੀ ਹੋਈ ਸੀ ਕਿ ਉਹ ਵੀ ਢੀਂਡਸਾ ਦਲ ਦੇ ਕੋਟੇ ਦੇ ਵਿੱਚੋਂ ਉਹਨਾਂ ਨੂੰ ਵੀ ਉੱਥੇ ਟਿਕਟ ਮਿਲੇਗੀ, ਪਰ ਉੱਥੇ ਵੀ ਕਿਸੇ ਹੋਰ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਟਿਕਟ ਦੇ ਦਿੱਤੀ ਤੇ ਉਹ ਵੀ ਵਾਂਝੇ ਰਹਿ ਜਾਂਦੇ ਨੇ। ਤੇ ਹੁਣ ਇਹ ਦੇਖਦੇ ਆ ਕਿ ਇਸ ਮਾਮਲੇ ਦੇ ਵਿੱਚ ਅੱਗੇ ਜਾ ਕੇ ਕੀ ਬਣਦਾ ਹੈ। ਪਰ ਸੁਖਦੇਵ ਸਿੰਘ ਢੀਂਡਸਾ ਨੇ ਜਾਂ ਕਹਿ ਲਈਏ ਢੀਂਡਸਾ ਦਲ ਨੇ ਫੈਸਲਾ ਇਹ ਜ਼ਰੂਰ ਲਿਆ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਟਿਕੇ ਰਹਿਣਗੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਮਜ਼ਬੂਤੀ ਦੇ ਲਈ ਕੰਮ ਕਰਨਗੇ, ਉਹ ਇਕਬਾਲ ਸਿੰਘ ਝੁੰਦਾ ਦੇ ਚੋਣ ਪ੍ਰਚਾਰ ਦਾ ਵੀ ਹਿੱਸਾ ਬਣਨਗੇ। ਇਹ ਸਾਰੀਆਂ ਗੱਲਾਂ ਉਹਨਾਂ ਨੇ ਕਹੀਆਂ ਨੇ, ਇਹ ਪਤਾ ਲੱਗੀਆਂ ਨੇ। ਪਰ ਜਿਹੜੀ ਉੱਥੇ ਮੁਲਾਕਾਤ ਹੋਈ ਜਾਂ ਸੁਖਬੀਰ ਸਿੰਘ ਬਾਦਲ ਉਚੇਚੇ ਤੌਰ ਤੇ ਢੀਂਡਸਾ ਪਰਿਵਾਰ ਦੇ ਘਰ ਪਹੁੰਚੇ, ਇਹ ਗੱਲ ਇਸ ਕਰਕੇ ਵੀ ਇੱਕ ਪ੍ਰਧਾਨ ਦੀ ਜ਼ਿੰਮੇਵਾਰੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪ੍ਰਧਾਨਗੀ ਹੈ ਜਾਂ ਫਿਰ ਉਹ ਕਰਤਾ ਧਰਤਾ ਅੱਜਕੱਲ੍ਹ ਸੁਖਬੀਰ ਸਿੰਘ ਬਾਦਲ ਮੰਨੇ ਜਾਂਦੇ ਨੇ। ਜੇਕਰ ਰੁੱਸੇ ਹੋਏ ਆਗੂਆਂ ਨੂੰ ਜਾਂ ਨਾਰਾਜ਼ ਹੋਏ ਆਗੂਆਂ ਨੂੰ ਮਨਾਉਣ ਦਾ ਕੰਮ ਖੁਦ ਪ੍ਰਧਾਨ ਨਹੀਂ ਕਰਦੇ ਤਾਂ ਫਿਰ ਪਾਰਟੀ ਦਾ ਕੀ ਹਸ਼ਰ ਹੁੰਦਾ ਹੈ, ਇਹ ਸਾਰੇ ਜਾਣਦੇ ਨੇ। ਇਸ ਤੋਂ ਪਹਿਲਾਂ ਜਿਹੜਾ ਜਿਹੜਾ ਕੁਝ ਖਮਿਆਜਾ ਸ਼੍ਰੋਮਣੀ ਅਕਾਲੀ ਦਲ ਨੇ ਭੁਗਤਿਆ ਜਾਂ ਫਿਰ ਇੱਥੋਂ ਤੱਕ ਕਹਿ ਲਈਏ ਕਿ ਕਾਂਗਰਸ ਪਾਰਟੀ ਦੇ ਆਪਸੀ ਕਲੇਸ਼ ਨੇ ਵੀ ਕਾਫੀ ਕੁਝ ਖਲਾਰਾ ਪਾਇਆ, ਇਹਨਾਂ ਸਾਰੀਆਂ ਗੱਲਾਂ ਤੋਂ ਹੀ ਸ਼ਾਇਦ ਹੋ ਸਕਦਾ ਹੈ ਕਿ ਉਹਨਾਂ ਨੇ ਸਿੱਖ ਲਈ ਹੋਵੇ ਕਿ ਹੁਣ ਅਸੀਂ ਪਹਿਲਾਂ ਜਿਹੜਾ ਨੁਕਸਾਨ ਹੋ ਗਿਆ ਹੋ ਗਿਆ, ਹੁਣ ਹੋਰ ਨਹੀਂ ਹੋਣ ਦੇਣਾ। ਤਾਂ ਹੁਣ ਜਿਹੜੇ ਜਿਹੜੇ ਆਗੂ ਪਹਿਲਾਂ ਅਲੱਗ ਹੋ ਗਏ ਸਨ ਉਹ ਹੌਲੀ ਹੌਲੀ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸ ਵੀ ਆਏ, ਚਾਹੇ ਉਹ ਬੀਬੀ ਜਗੀਰ ਕੌਰ ਨੇ, ਚਾਹੇ ਉਹ ਢੀਂਡਸਾ ਦਲ ਹੈ ਜਾਂ ਹੋਰ ਕਈ ਆਗੂ ਨੇ ਜਿਹੜੇ ਉਹ ਵਾਪਸ ਆਏ। ਹੁਣ ਚਰਚਾ ਤੇ ਹੈ ਕਿ ਹੋਰ ਵੀ ਕਈ ਬੀਜੇਪੀ ਦੇ ਆਗੂ ਵੀ ਜਿਹੜੇ ਆਉਣ ਵਾਲੇ ਕੱਲ੍ਹ ਨੂੰ ਉਹ ਸ਼ਾਮਲ ਹੋ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਜਿਹੜੇ ਉਧਰੋਂ ਨਾਰਾਜ਼ ਨੇ। ਇਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਨੂੰ ਕਿਤੇ ਨਾ ਕਿਤੇ ਕਈ ਥਾਵਾਂ ਦੇ ਉੱਤੇ ਬਲ ਮਿਲਦਾ ਦਿਖਾਈ ਦੇ ਰਿਹਾ। ਪਰ ਜਿਹੜੀ ਕੱਲ੍ਹ ਦੀ ਹੋਈ ਮੁਲਾਕਾਤ ਦੇਰ ਸ਼ਾਮ ਤੱਕ ਚੱਲਦੀ ਰਹੀ ਢੀਂਡਸਾ ਪਰਿਵਾਰ ਦੇ ਘਰ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਜਿਹੜੇ ਪੁੱਜੇ, ਉਹਨਾਂ ਦੀ ਮਿਹਨਤ ਕਿਤੇ ਨਾ ਕਿਤੇ ਰੰਗ ਲਿਆਈ ਹੈ, ਕਿਉਂਕਿ ਜੇਕਰ ਉੱਥੇ ਨਾ ਪੁੱਜਦੇ ਤਾਂ ਹੋ ਸਕਦਾ ਢੀਂਡਸਾ ਦਲ ਦਾ ਸਟੈਂਡ ਹੋਰ ਹੁੰਦਾ। ਪਰ ਉਹਨਾਂ ਨੇ ਪੰਦਰਾਂ ਕੁ ਮਿੰਟ ਜਿਹੜੀ ਬੰਦ ਕਮਰੇ 'ਚ ਮੀਟਿੰਗ ਕੀਤੀ ਸੁਖਦੇਵ ਸਿੰਘ ਢੀਂਡਸਾ ਦੇ ਨਾਲ ਸੁਖਬੀਰ ਸਿੰਘ ਬਾਦਲ ਨੇ, ਉਹ ਕਿਤੇ ਨਾ ਕਿਤੇ ਸਿੱਟਾ ਉਸ ਦਾ ਨਿਕਲਿਆ ਕਿ ਢੀਂਡਸਾ ਦਲ ਨੇ ਫੈਸਲਾ ਲਿਆ ਕਿ ਉਹ shiromani akali dal ਨੂੰ ਛੱਡ ਕੇ ਕਿਤੇ ਨਹੀਂ ਜਾ ਰਹੇ, ਹਾਲਾਂਕਿ shiromani akali dal ਦੀ ਮਜ਼ਬੂਤੀ ਦੇ ਲਈ ਉਹ ਕੰਮ ਕਰਨਗੇ। ਇਹ ਸਾਰੀਆਂ ਗੱਲਾਂ ਸਾਹਮਣੇ ਆਈਆਂ ਨੇ। ਹਾਲਾਂਕਿ ਜਿਹੜੀ ਦਾਅਵੇਦਾਰੀ ਸੀ ਉਹ parminder singh dhindsa ਦੀ ਮੰਨੀ ਜਾ ਰਹੀ ਸੀ ਔਰ ਚਰਚਾ ਤਾਂ ਇੱਕ ਇਹ ਵੀ ਹੈ, ਇੱਕ ਪੱਖ ਇਹ ਵੀ ਹੈ ਕਿ ਇੱਕ ਪਾਸੇ ਤਾਂ ਨਾਰਾਜ਼ਗੀ ਜ਼ਾਹਰ ਕੀਤੀ ਗਈ ਢੀਂਡਸਾ ਪਰਿਵਾਰ ਦੇ ਵੱਲੋਂ ਜਾਂ ਉਹਨਾਂ ਦੇ ਸਮਰਥਕਾਂ ਦੇ ਵੱਲੋਂ, ਪਰ ਦੂਜੇ ਪਾਸੇ ਇਹ ਵੀ ਹੈ ਕਿ ਅੰਦਰ ਖਾਤੇ ਕਿਤੇ ਨਾ ਕਿਤੇ ਢੀਂਡਸਾ ਪਰਿਵਾਰ ਇਸ ਗੱਲ ਤੋਂ ਵੀ ਰਾਜੀ ਹੈ ਕਿ ਜੇਕਰ ਸਾਨੂੰ ਟਿਕਟ ਨਹੀਂ ਵੀ ਮਿਲੀ ਤੇ ਕੋਈ ਗੱਲ ਨਹੀਂ, ਜਿਹੜੀ ਅੱਗੇ ਆਉਣ ਵਾਲੀ ਪੰਜਾਬ ਦੀ ਪੋਲਿਟਿਕਸ ਹੈ ਜਾਂ ਵਿਧਾਨ ਸਭਾ ਦੀ ਚੋਣ ਹੈ ਉਸ ਦੇ ਵਿੱਚ ਅਸੀਂ ਹੋਰ ਤਗੜੇ ਹੋ ਕੇ ਨਿਕਲਾਂਗੇ। ਜੇਕਰ ਇੱਥੇ ਚੋਣ ਲੜਦੇ ਤਾਂ ਜਿਹੜਾ ਮੁਕਾਬਲਾ ਇੰਨਾ ਸਖਤ ਮੰਨਿਆ ਜਾ ਰਿਹਾ, ਕਿਉਂਕਿ ਸੰਗਰੂਰ ਇੱਕ ਪਾਸੇ aam aadmi party ਦੀ ਰਾਜਧਾਨੀ ਦੱਸੀ ਜਾਂਦੀ ਹੈ ਤੇ ਉੱਥੇ ਖੁਦ ਗੁਰਮੀਤ ਸਿੰਘ ਮੀਤ ਹੇਅਰ ਜਿਹੜੇ ਕਿ ਕੈਬਨਿਟ ਮੰਤਰੀ ਨੇ ਉਹਨਾਂ ਨੂੰ ਉਤਾਰਿਆ ਗਿਆ, ਤਾਂ aam aadmi party ਉਹਨਾਂ ਨੂੰ ਵੀ ਘਟਾ ਕੇ ਨਹੀਂ ਦੇਖ ਰਹੀ, ਉਹ ਵੀ ਆਪਣੇ ਆਪ ਦੇ ਵਿੱਚ ਮਜ਼ਬੂਤ ਦਾਅਵੇਦਾਰ ਮੰਨ ਰਹੀ ਹੈ ਕਿ ਸਾਡਾ ਜਿਹੜਾ ਉਮੀਦਵਾਰ ਹੈ ਬਹੁਤ ਸਟਰੋਂਗ ਕੈਂਡੀਡੇਟ ਆ ਉੱਥੇ ਤੇ ਉਹ ਜਿੱਤ ਹਾਸਲ ਕਰਨ ਦੇ ਬਿਲਕੁਲ ਕਰੀਬ ਹੈ। ਤੇ ਜੇਕਰ ਗੱਲ ਕੀਤੀ ਜਾਵੇ ਉੱਥੇ ਕਾਂਗਰਸ ਦੀ, ਤਾਂ ਕਾਂਗਰਸ ਨੇ ਉਚੇਚੇ ਤੌਰ ਤੋਂ ਭੁਲੱਥ ਤੋਂ ਲੈ ਕੇ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਭੇਜ ਦਿੱਤਾ ਪਾਰਟੀ ਹਾਈ ਕਮਾਂਡ ਦੀ ਸਹਿਮਤੀ ਤੋਂ ਬਾਅਦ, ਤਾਂ ਉਸ ਦਾ ਵੀ ਕੋਈ ਨਾ ਕੋਈ ਰਾਜ ਹੋਵੇਗਾ ਤੇ ਕਾਂਗਰਸ ਪਾਰਟੀ ਵੀ ਇੰਨੇ ਕੌਨਫੀਡੈਂਸ ਦੇ ਵਿੱਚ ਨਜ਼ਰ ਆ ਰਹੀ ਹੈ ਕਿ ਸਾਡਾ ਕੈਂਡੀਡੇਟ ਵੀ ਬਹੁਤ ਮਜ਼ਬੂਤ ਹੈ। ਤਾਂ ਹਾਲੇ ਬੀਜੇਪੀ ਨੇ ਉੱਥੇ ਕੈਂਡੀਡੇਟ ਦਾ ਐਲਾਨ ਕਰਨਾ ਹੈ, ਪਰ ਉੱਥੇ ਹੀ simranjit singh mann ਜਿਹੜੇ ਕਿ ਮੌਜੂਦਾ ਉਸ ਸੀਟ ਤੋਂ ਐਮਪੀ ਨੇ, ਤਾਂ ਉਹਨਾਂ ਦਾ ਵੀ ਵੋਟ ਬੈਂਕ ਆ ਜਿਹੜਾ ਪਿਛਲੀ ਜਿਹੜੀ ਜ਼ਿਮਨੀ ਚੋਣ ਹੋਈ ਸੀ ਉਸ ਦੇ ਨਤੀਜਿਆਂ ਨੂੰ ਦੇਖਿਆ ਜਾਵੇ ਤਾਂ ਘਟਾ ਕੇ ਨਹੀਂ ਦੇਖਿਆ ਜਾ ਰਿਹਾ। ਇਸ ਕਰਕੇ ਮੁਕਾਬਲਾ ਉੱਥੇ ਫਸਵਾਂ ਹੈ, ਤਾਂ ਕਿਤੇ ਨਾ ਕਿਤੇ ਢੀਂਡਸਾ ਪਰਿਵਾਰ ਆਪਣੇ ਆਪ ਦੇ ਵਿੱਚ ਅੰਦਰ ਖਾਤੇ ਕਿਤੇ ਨਾ ਕਿਤੇ, ਚਾਹੇ ਬਾਹਰ ਉਹ ਨਾਰਾਜ਼ਗੀ ਪੇਸ਼ ਕਰ ਰਿਹਾ, ਪਰ ਅੰਦਰ ਖਾਤੇ ਕਿਤੇ ਨਾ ਕਿਤੇ ਉਹਨਾਂ ਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜੇਕਰ ਇਸ ਤਰ੍ਹਾਂ ਦੇ ਫਸਵੇਂ ਮੁਕਾਬਲੇ ਦੇ ਵਿੱਚ ਉਹ ਫਸ ਜਾਂਦੇ ਤਾਂ ਕਿਤੇ ਫਿਰ ਹਾਰ ਦਾ ਸਾਹਮਣਾ ਕਰਨਾ ਪੈਂਦਾ ਤੇ ਫਿਰ ਹੋਰ ਜ਼ਿਆਦਾ ਸਿਆਸੀ ਤੌਰ ਤੇ ਸਾਡੇ ਜਿਹੜੇ ਪਰਿਵਾਰ ਦਾ ਜਾਂ ਫਿਰ ਸਾਡੇ ਜਿਹੜੇ ਦਲ ਦਾ ਜਾਂ ਸਾਡੇ ਸਮਰਥਕਾਂ ਦੇ ਵਿੱਚ ਨਿਰਾਸ਼ਾ ਪਾਈ ਜਾ ਸਕਦੀ ਸੀ ਕਿ ਇੱਥੇ ਵੀ ਦਾਲ ਨਹੀਂ ਗਲੀ। ਇਸ ਕਰਕੇ ਦੂਜਾ ਪਾਸਾ ਇਹ ਵੀ ਹੈ, ਪਰ ਇੱਕ ਪਾਸਾ ਇਹ ਹੈ ਕਿ ਜਿਹੜੀ ਨਾਰਾਜ਼ਗੀ ਜਨਤਕ ਤੌਰ ਦੇ ਉੱਤੇ ਪੇਸ਼ ਕੀਤੀ ਗਈ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਤੇ ਉਸ ਨੂੰ ਮਨਾਉਣ ਦੇ ਵਿੱਚ ਕਾਮਯਾਬ ਹੋਏ ਨੇ ਸੁਖਬੀਰ ਸਿੰਘ ਬਾਦਲ, ਤੇ ਹੁਣ ਢੀਂਡਸਾ ਦਲ ਨੇ ਫੈਸਲਾ ਲਿਆ ਕਿ shiromani akali dal ਦੇ ਅੰਦਰ ਰਹਿ ਕੇ ਹੀ ਜਿਹੜਾ ਪ੍ਰਚਾਰ ਵੀ ਕਰਨਗੇ ਔਰ shiromani akali dal ਨੂੰ ਮਜ਼ਬੂਤ ਕਰਨ ਦਾ ਕੰਮ ਵੀ ਕਰਨਗੇ। ਹੋਰ ਕੀ ਕੀ ਉਹਨਾਂ ਦੇ ਨਾਲ ਪਰਿਵਾਰ ਦੇ ਨਾਲ ਵਾਅਦਾ ਕੀਤਾ ਗਿਆ shiromani akali dal ਦੇ ਪ੍ਰਧਾਨ ਦੇ ਵੱਲੋਂ, ਇਹ ਗੱਲਾਂ ਹੋਣੀਆਂ ਬਾਕੀ ਨੇ, ਪਰ ਮੀਡੀਆ ਤੋਂ ਦੂਰੀ ਬਣਾਈ ਰੱਖੀ ਗਈ, ਇਸ ਕਰਕੇ ਬਹੁਤ ਸਾਰੀਆਂ ਗੱਲਾਂ ਹਾਲੇ ਵੀ ਅੰਦਰ ਖਾਤੇ ਚੱਲ ਰਹੀਆਂ ਨੇ, ਬਹੁਤੀਆਂ ਬਾਹਰ ਨਹੀਂ ਆ ਸਕੀਆਂ, ਪਰ ਜਿੰਨੀ ਕੁ ਜਾਣਕਾਰੀ ਸਾਡੇ ਤੱਕ ਪੁੱਜੀ ਹੈ ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ। ਤੁਸੀਂ ਕੀ ਸੋਚਦੇ ਸਮਝਦੇ ਹੋ ਜੋ shiromani akali dal ਦੀ ਗਤੀਵਿਧੀ ਹੋਈ ਬੀਤੇ ਦਿਨ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਹੁੰਦੀ ਹੈ ਹੋਣੀ ਹੈ, ਉਸ ਦੇ ਬਾਰੇ ਤੁਹਾਡਾ ਨਿੱਜੀ ਤੌਰ ਦੇ ਉੱਤੇ ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ।